ਇਹ ਬਿਹਾਰੀ ਖੁਦ ਕਹਿ ਰਿਹਾ ਹੈ ਕਿ ਭਈਏ ਭਜਾਓ, ਪੰਜਾਬ ਬਚਾਓ। ਸੁਰੇਸ਼ ਸਿੰਘ ਖਾਲਸਾ, ਜਿਹੜਾ ਕਿ ਸਰਦਾਰ ਸਿੰਘ ਸਜਿਆ ਸੀ, ਜੋ ਕਿ ਯੂਪੀ ਬਿਹਾਰ ਵੱਲੋਂ ਹੀ ਆਇਆ ਸੀ, ਉਸਨੇ ਵੀ ਕਹਿ ਦਿੱਤਾ ਕਿ ਪੰਜਾਬੀਓ, ਤੁਹਾਡੀ ਗਲਤੀ ਹੈ, ਤੁਸੀਂ ਹੀ ਇਹ ਸਾਰੇ ਮਾਮਲੇ ਵਿੱਚ ਜ਼ਿੰਮੇਵਾਰ ਹੋ। ਅੱਗੇ ਤੁਹਾਨੂੰ ਸੁਣਾਉਂਦੇ ਹਾਂ ਪੂਰੀ ਗੱਲਬਾਤ, ਕੀ ਕੀ ਕਹਿ ਰਹੇ ਹਨ। ਤੇ ਅੱਗੇ ਆ ਵੇਖੋ, ਨਿਹੰਗ ਸਿੰਘ ਵੀ ਪਹੁੰਚ ਗਏ ਹਨ ਉਸ ਛੋਟੀ ਬੱਚੀ ਕੋਲ, ਹਰਵੀਰ ਦੀ ਭੈਣ ਕੋਲ, ਜਿਸ ਦੇ ਭਰਾ ਦਾ ਕਤਲ ਹੋਇਆ ਸੀ, ਤੇ ਕਹਿ ਦਿੱਤਾ ਕਿ ਸਿੰਘਣੀ ਸਜੇਗੀ 5 ਸਾਲਾਂ ਬੱਚੀ ਭੈਣ। ਨਿਹੰਗ ਸਿੰਘਾਂ ਨੇ ਉਸ ਨੂੰ ਸ਼ਸਤਰ ਵੀ ਭੇਟ ਕੀਤੇ ਹਨ ਤੇ ਨਾਲੇ ਕਹਿ ਦਿੱਤਾ ਕਿ ਅੱਜ ਤੋਂ ਅਸੀਂ ਤੇਰੇ ਵੱਡੇ ਭਰਾ ਹੋਵਾਂਗੇ। ਇਸ ਤੋਂ ਬਾਅਦ ਅੱਗੇ ਜੋ ਜੋ ਘਟਨਾਵਾਂ ਵਾਪਰੀਆਂ ਹਨ, ਉਸ ਬਾਰੇ ਜ਼ਿਕਰ ਕਰਾਂਗੇ। ਇਹ ਬਿਹਾਰੀ ਪ੍ਰਵਾਸੀ ਖੁਦ ਕਹਿ ਰਿਹਾ ਹੈ ਕਿ ਭਈਏ ਭਜਾਓ, ਪੰਜਾਬ ਬਚਾਓ। ਆ ਸੁਣੋ ਇਸ ਦੇ ਮੂੰਹੋਂ ਕੀ ਕੀ ਕਹਿ ਰਿਹਾ ਹੈ।
कुछ कहना चाहा?
कुछ नहीं, भैये भगाओ, पंजाब बचाओ।
कुछ कहना चाहा?
कुछ नहीं, मैं तो भैया लोगों को कमी है भाई इसमें सारे यहाँ।
ਤੁਸੀਂ ਕੀ ਹੈ?
मैं भी भैया लोगों को, हाँ, मैं भी चला जाऊंगा भाई। रेहड़ी वाले भी सब बहन जो पुट्ठे काम करते हैं भाई, दारू दारू पी पी के साले हंगामा करते हैं।
ਤੈਨੂੰ ਵੀ ਨਾਲੇ ਕੱਢਣਾ ਹੈ?
कोई नहीं भाई, मैं भी चला जाऊंगा भाई।
ਯਾਰ ਦੀ ਸਾਡਾ।
नहीं पता, मैं भी चला जाऊंगा पता।
ਇਹ ਬਿਹਾਰੀ ਆਪਣੇ ਮੂੰਹੋਂ ਹੀ ਕਬੂਲ ਰਿਹਾ ਹੈ ਕਿ ਬਹੁਤ ਹੀ ਗੰਦ ਪਾਇਆ ਹੈ। ਤੇ ਅੱਗਿਓਂ ਜਦੋਂ ਇਸ ਨੂੰ ਪੰਜਾਬੀ ਕਹਿੰਦੇ ਆ, ਤੈਨੂੰ ਵੀ ਤਾਂ ਨਾਲ ਹੀ ਕੱਢਣਾ ਹੈ, ਤਾਂ ਕਹਿ ਦਿੰਦਾ ਹੈ, ਕੋਈ ਨਹੀਂ, ਮੈਂ ਵੀ ਚਲਾ ਜਾਵਾਂਗਾ, ਟੈਨਸ਼ਨ ਨਾ ਲਓ, ਮੈਂ ਵੀ ਖੁਦ ਨਾਲ ਹੀ ਚਲਾ ਜਾਵਾਂਗਾ। ਇਸ ਤਰ੍ਹਾਂ ਦੇ ਨਾਲ ਹੁਸ਼ਿਆਰਪੁਰ ਘਟਨਾ ਤੋਂ ਬਾਅਦ ਹੁਣ ਮਾਹੌਲ ਇੰਨਾ ਜ਼ਿਆਦਾ ਗਰਮਾ ਚੁੱਕਿਆ ਹੈ ਕਿ ਇਹ ਖੁਦ ਵੀ ਆਪਣੇ ਮੂੰਹੋਂ ਕਬੂਲ ਕਰ ਰਹੇ ਹਨ। ਅੱਗੇ ਜਿਹੜਾ ਸੁਰੇਸ਼ ਸਿੰਘ ਖਾਲਸਾ ਹੈ, ਉਸ ਦੀ ਵੀ ਤੁਹਾਨੂੰ ਵਿਚਾਰ ਸਾਂਝੇ ਕਰਵਾਉਂਦੇ ਹਾਂ, ਉਸਨੇ ਕੀ ਕੀ ਕਿਹਾ ਹੈ ਇਸ ਮਾਮਲੇ ਉੱਤੇ। ਸੁਰੇਸ਼ ਸਿੰਘ ਖਾਲਸਾ ਨੇ ਵੀ ਅੱਜ ਚੁੱਪੀ ਤੋੜੀ ਹੈ ਇਸ ਸਾਰੇ ਮਾਮਲੇ ਉੱਤੇ, ਇਸ ਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਆ ਸੁਣਿਓ ਕੀ ਕਹਿ ਰਿਹਾ ਹੈ ਸੁਰੇਸ਼ ਸਿੰਘ ਖਾਲਸਾ।
ठगिया करने लग गया, ਹੁਣ ਠੱਗੀਆਂ ਕਰਨੇ ਲੱਗ ਗਿਆ, ਹੁਣ ਹੱਤਿਆ ਵੀ ਕਰਨੇ ਲੱਗ ਗਿਆ। ਤੇ ਮੈਂ ਪੰਜਾਬੀ ਵੀਰਾਂ ਨੂੰ ਬੇਨਤੀ ਇਹੀ ਹੈ, ਇੱਕ ਹੋ ਕੇ ਰਹੀਏ, ਚਾਹੇ ਨਵਾਂ ਸ਼ਹਿਰ, ਚਾਹੇ ਜਲੰਧਰ, ਚਾਹੇ ਲੁਧਿਆਣਾ, ਚਾਹੇ ਚੰਡੀਗੜ੍ਹ, ਚਾਹੇ ਮੋਹਾਲੀ, ਚਾਹੇ ਕਹੀਂ ਵੀ, ਜਿੱਥੇ ਵੀ ਦੇਖ ਲਿਆ ਰੇਹੜੀਆਂ ਪਰ ਮੱਛੀਆਂ ਵੇਚਦਾ, ਜਿਹੜੇ ਪ੍ਰਵਾਸੀ ਚਾਹੇ ਕਵਰੀਆ ਗੰਦ ਪਾਉਂਦਾ ਪੰਜਾਬ 'ਚ, ਇਹਨਾਂ ਸੇ ਬਾਹਰ ਕੱਢੋ। ਇਹ ਤਾਂ ਨਹੀਂ ਤਾਂ ਕੱਲ੍ਹ ਨੂੰ ਘਰ 'ਚ ਵੀ ਵੜ ਵੜ ਕੇ ਮਾਰ ਦੂੰਗਾ ਤੁਸੀਂ ਨੂੰ, ਫਿਰ ਕਿਆ ਕਰੂੰਗਾ? ਸਾਰੇ ਪੰਜਾਬੀ ਵੀਰਾਂ ਤਾਂ ਬਾਹਰ ਜਾ ਰਹੇ, ਇਹ ਸਿਰ ਚੜ੍ਹਾ ਲਿਆ ਤੁਸੀਂ।
ਸੁਰੇਸ਼ ਸਿੰਘ ਖਾਲਸਾ ਦਾ ਕਹਿਣਾ ਹੈ ਕਿ ਇਹਨਾਂ ਨੂੰ ਸਿਰ ਤੁਸੀਂ ਹੀ ਚੜ੍ਹਾਇਆ ਹੈ, ਇਹ ਤੁਹਾਨੂੰ ਘਰਾਂ ਦੇ ਵਿੱਚ ਵੀ ਵੜ ਕੇ ਮਾਰਨਗੇ ਹੌਲੀ ਹੌਲੀ, ਜੇ ਨਾ ਟਾਈਮ ਰਹਿੰਦੇ ਤੁਸੀਂ ਇਹਨਾਂ ਨੂੰ ਸਹੀ ਕੀਤਾ। ਕਹਿ ਰਿਹਾ ਹੈ ਕਿ ਇਹ ਕੋਈ ਲਹਿਰ ਚਲਾਓ, ਜਿਹੜੀ ਲਹਿਰ ਚੱਲੀ ਹੈ ਇਸ ਨੂੰ ਤੇਜ਼ ਕਰੋ ਤੇ ਇਹਨਾਂ ਨੂੰ ਇਹਨਾਂ ਦੇ ਉੱਥੇ ਵਾਪਸ ਭੇਜੋ। ਸੁਰੇਸ਼ ਸਿੰਘ ਖਾਲਸਾ ਜੋ ਖੁਦ ਉੱਧਰੋਂ ਆਇਆ ਸੀ, ਉਹ ਵੀ ਹੁਣ ਇਸ ਮਾਮਲੇ ਵਿੱਚ ਪੰਜਾਬੀਆਂ ਦੀ ਸਪੋਰਟ ਕਰ ਰਿਹਾ ਹੈ। ਹਰਵੀਰ ਮਾਮਲੇ ਵਿੱਚ ਇੱਕ ਠੋਕ ਕੇ ਖੜ੍ਹ ਗਿਆ ਹੈ, ਕਹਿੰਦਾ ਬੱਚੇ ਨੂੰ ਇਨਸਾਫ ਦਿਵਾਓ ਤੇ ਉਸ ਨੂੰ ਫਾਂਸੀ ਦੀ ਸਜ਼ਾ ਕਰਵਾਓ। ਜੀ ਹਾਂ, ਸੁਰੇਸ਼ ਸਿੰਘ ਖਾਲਸਾ ਨੇ ਬਹੁਤ ਹੀ ਵਧੀਆ ਵਿਚਾਰ ਸਾਂਝੇ ਕੀਤੇ ਹਨ। ਤੁਹਾਡਾ ਕੀ ਕਹਿਣਾ ਹੈ? ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰੋ ਤੇ ਹੇਠਾਂ ਕਮੈਂਟ ਬਾਕਸ ਵਿੱਚ ਸੁਰੇਸ਼ ਸਿੰਘ ਖਾਲਸਾ ਬਾਰੇ ਆਪਣੀ ਕੀਮਤੀ ਰਾਏ ਵੀ ਸਾਂਝੀ ਕਰੋ। Punjabi Breaking News Kisan channel ਦੇਖ ਰਹੇ ਹੋ ਤੁਸੀਂ ਤੇ ਇਸ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲੋ। ਅੱਗੇ ਤੁਹਾਨੂੰ ਦੋਸਤੋ ਵਿਖਾਉਂਦੇ ਹਾਂ ਨਿਹੰਗ ਸਿੰਘਾਂ ਨੇ ਹਰਵੀਰ ਦੀ ਭੈਣ ਨੂੰ ਸ਼ਸਤਰ ਭੇਟ ਕਰਨ ਵੇਲੇ ਕੀ ਕੀ ਕਿਹਾ, ਆ ਸੁਣਿਓ। ਤੇ ਇਸ ਵਿੱਚ ਉਹਨਾਂ ਨੇ ਕਹਿ ਵੀ ਦਿੱਤਾ ਹੈ ਕਿ ਹੁਣ ਤੂੰ ਟੈਨਸ਼ਨ ਨਹੀਂ ਲੈਣੀ, ਅਸੀਂ ਤੇਰੇ ਵੱਡੇ ਭਰਾ ਹੋਵਾਂਗੇ, ਜੇਕਰ ਤੈਨੂੰ ਕਿਤੇ ਵੀ ਲੋੜ ਪੈਂਦੀ ਹੈ ਤਾਂ ਅਸੀਂ ਤੇਰੇ ਨਾਲ ਖੜਾਂਗੇ। ਸ਼ਸਤਰ ਵੀ ਭੇਟਾ ਦਿੱਤੇ ਤੇ ਉਸ ਨੂੰ ਇਹ ਵੀ ਕਿਹਾ ਕਿ ਹੁਣ ਤੂੰ ਵੀ ਸਿੰਘਣੀ ਸਜਣਾ ਹੈ। 5 ਸਾਲਾ ਬੱਚੀ ਨੇ ਅੱਗੇ ਵੇਖੋ ਕੀ ਕਿਹਾ।
ਆਪਾਂ ਸੱਜਣਾ ਨਾ।
ਆਹ ਲਾ ਦਿੰਦੇ ਆ।
ਕਿਹੜੀ ਸੱਜਣਾ ਆਪਾਂ ਸੱਜਣਾ ਨਾ।
ਆਹ ਲਾ ਦਿੰਦੇ ਆ ਪੁੱਤ, ਇਹ ਵੀ ਸਾਡੇ ਨਹੀਂ ਕਰਨਾ ਵਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਤੇਰੇ ਭਰਾ ਚਲ ਗਏ, ਕੋਈ ਨਹੀਂ, ਅਸੀਂ ਹੈਗੇ ਆ ਤੇਰੇ ਵੱਡੇ ਵੀਰ ਤੇ ਠੀਕ ਆ, ਕੋਈ ਵੀ ਲੋੜ।
ਬਾਕੀ ਅਸੀਂ ਫਿਰ ਆਪੇ ਕਰ ਲਾਂਗੇ ਪਹਿਰਾ, ਠੀਕ ਹੈ ਜੀ। ਪਰ ਇੱਕ ਮੇਰੇ ਭਰਾ ਬੇਨਤੀ ਜੀ, ਤੁਸੀਂ ਨਾ ਆਹ ਪਹਿਰਾ ਕਰੋ ਥੋੜਾ ਜਿਹਾ ਆਪਣਾ।
ਲਾ ਦੇ, ਲਾ ਹੀ ਦੇ, ਵਧੀਆ ਨਾ, ਲਾ ਦੇ ਜਰਾ।
ਹਾਂ, ਲਾ ਦੇ ਮੇਰਾ। ਇਹ ਆਪਣਾ ਥੋੜਾ ਜਿਹਾ ਆਪਾਂ ਵਾਪਸ ਮੁੜੀਏ।
ਹਾਂ, ਨਹੀਂ ਨਹੀਂ, ਸਹੀ ਆ, ਸਹੀ ਆ।
ਹਾਂਜੀ।
ਸ਼ੁਕਰ ਸ਼ੁਕਰ ਮਹਾਰਾਜ।
ਤਾਂ ਦੋਸਤੋ, ਤੁਸੀਂ ਵੇਖਿਆ ਕਿਸ ਤਰ੍ਹਾਂ ਨਿਹੰਗ ਸਿੰਘਾਂ ਨੇ ਇਸ ਛੋਟੀ ਬੱਚੀ ਨੂੰ ਕਿਹਾ ਹੈ ਕਿ ਹੁਣ ਤੂੰ ਸਿੰਘਣੀ ਸਜਣਾ ਹੈ। ਨਾਲ ਹੀ ਉਸਦੇ ਪਿਤਾ ਨੂੰ ਕਹਿ ਰਹੇ ਹਨ ਕਿ ਤੂੰ ਵੀ ਇਸ ਦੇ ਵਿੱਚ ਹੁਣ ਬੱਚੀ ਦਾ ਸਾਥ ਦੇਣਾ ਹੈ। ਜੀ ਹਾਂ, ਤੁਸੀਂ ਵੇਖ ਸਕਦੇ ਹੋ ਪੂਰੀ ਰਿਪੋਰਟ ਇਸ ਤਰ੍ਹਾਂ ਦੇ ਨਾਲ ਇਹ ਬੱਚੀ ਹੁਣ ਥੋੜ੍ਹਾ ਹੌਸਲੇ ਵਿੱਚ ਆ ਚੁੱਕੀ ਹੈ ਤੇ ਇਹਨਾਂ ਦਾ ਪਰਿਵਾਰ ਵੀ ਹੌਸਲੇ ਵਿੱਚ ਆ ਚੁੱਕਾ ਹੈ, ਕਿਉਂਕਿ ਇਹ ਮੁੱਦੇ ਵਿੱਚ ਪੂਰੇ ਪੰਜਾਬ ਨੇ ਇਹਨਾਂ ਦਾ ਸਾਥ ਦਿੱਤਾ ਹੈ। ਇਹ ਪੰਜਾਬੀਓ, ਤੁਹਾਡੇ ਹੀ ਸਹਿਯੋਗ ਦੇ ਕਰਕੇ ਸਭ ਕੁਝ ਹੋ ਰਿਹਾ ਹੈ। ਜੇਕਰ ਤੁਸੀਂ ਸਾਥ ਨਾ ਦਿੰਦੇ ਤਾਂ ਇਸ ਵੇਲੇ ਪਰਿਵਾਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਦੁਖੀ ਹੋਣੇ ਸੀ, ਬਹੁਤ ਹੀ ਜ਼ਿਆਦਾ ਬੁਰੇ ਹੋਣੇ ਸੀ। ਇਹ ਲਹਿਰ ਜਿਹੜੀ ਬਣ ਚੁੱਕੀ ਹੈ ਪ੍ਰਵਾਸੀਆਂ ਦੇ ਲਈ, ਪ੍ਰਵਾਸੀਆਂ ਨੂੰ ਤੇ ਬਿੱਲ ਬਣਾਉਣ ਦੇ ਲਈ, ਪੰਜਾਬ ਵਿੱਚ ਜਿਹੜਾ ਬਿੱਲ ਪ੍ਰਵਾਸੀਆਂ ਦੇ ਪ੍ਰਤੀ ਬਣਾਉਣ ਦੇ ਲਈ ਇਹ ਜਿਹੜੀ ਲਹਿਰ ਚੱਲ ਰਹੀ ਹੈ, ਇਸ ਦੇ ਵਿੱਚ ਹੁਣ ਕਾਫੀ ਜ਼ਿਆਦਾ ਮਾਮਲਾ ਗਰਮਾਇਆ ਹੋਇਆ ਹੈ। ਲਹਿਰ ਦਾ ਇਹ ਵਾਲੀ ਜਿਹੜੀ ਲਹਿਰ ਚੱਲ ਰਹੀ ਹੈ, ਇਸ ਦਾ ਜਿਹੜਾ ਫਾਇਦਾ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ। ਆਹ ਦੇਖੋ, ਹੁਸ਼ਿਆਰਪੁਰ ਅੱਜ ਮੇਲਾ ਸੀ ਤੇ ਇਸ ਵਿੱਚ ਸਭ ਪੰਜਾਬੀ ਵੀਰ ਹੀ ਕੰਮ ਕਰ ਰਹੇ ਨੇ, ਕੋਈ ਵੀ ਭਈਆ ਨਹੀਂ ਦਿਖ ਰਿਹਾ। ਆ ਵੇਖੋ, ਇਸ ਲਹਿਰ ਦੇ ਨਾਲ ਪੰਜਾਬੀਆਂ ਨੂੰ ਕਿੰਨਾ ਜ਼ਿਆਦਾ ਰੁਜ਼ਗਾਰ ਮਿਲਿਆ ਹੈ, ਤੁਸੀਂ ਆਪ ਹੀ ਵੇਖੋ। ਮੇਲੇ ਦੇ ਵਿੱਚ ਨਹੀਂ ਤਾਂ ਪ੍ਰਵਾਸੀਆਂ ਦੀਆਂ ਹੀ ਰੇਹੜੀਆਂ ਵੇਖਣ ਨੂੰ ਮਿਲਦੀਆਂ ਸਨ, ਹੁਣ ਪੰਜਾਬੀ ਹੀ ਪੰਜਾਬੀ ਵੇਖ ਰਹੇ ਹਨ। ਪੰਜਾਬੀਆਂ ਨੇ ਇਹ ਲਹਿਰ ਦੇ ਵਿੱਚ ਹਿੱਸਾ ਪਾ ਕੇ ਇਸ ਛੋਟੇ ਬੱਚੇ ਦੇ ਲਈ ਜਿਹੜਾ ਯੋਗਦਾਨ ਪਾਇਆ ਹੈ, ਉਸ ਦਾ ਇਹਨਾਂ ਨੂੰ ਵੀ ਫਾਇਦਾ ਹੋ ਰਿਹਾ ਹੈ। ਇਹ ਹੁਣ ਇਹ ਫਿਰ ਉਹੀ ਰੰਗਲਾ ਪੰਜਾਬ ਵੇਖਣ ਨੂੰ ਦਿਖ ਰਿਹਾ ਹੈ। ਖੈਰ, ਪੂਰੇ ਪੰਜਾਬ ਵਿੱਚ ਤਾਂ ਹਾਲੇ ਤੱਕ ਇਸ ਤਰ੍ਹਾਂ ਦੇ ਨਾਲ ਨਹੀਂ ਹੋਇਆ। ਇਹ ਹੁਸ਼ਿਆਰਪੁਰ ਵਿੱਚੋਂ ਹੀ ਵੀਡੀਓ ਕਲਿੱਪ ਸਾਹਮਣੇ ਆਈ ਹੈ। ਤੁਸੀਂ ਵੇਖ ਸਕਦੇ ਹੋ, ਪੰਜਾਬੀਆਂ ਨੇ ਹੀ ਰੇਹੜੀਆਂ ਲਗਾਈਆਂ ਹੋਈਆਂ ਹਨ ਤੇ ਪ੍ਰਵਾਸੀ ਇੱਥੇ ਨਹੀਂ ਦਿਖਾਈ ਦੇ ਰਹੇ, ਕਿਉਂਕਿ ਇਹ ਘਟਨਾ ਹੁਸ਼ਿਆਰਪੁਰ ਵਿੱਚ ਵਾਪਰੀ ਸੀ ਤੇ ਲਾਜ਼ਮੀ ਹੈ ਉੱਥੇ ਇਸ ਦਾ ਅਸਰ ਵੇਖਣ ਨੂੰ ਮਿਲੇਗਾ ਹੀ।
ਪੰਜਾਬੀਓ, ਜਿੱਥੇ ਇੱਕ ਪਾਸੇ ਦਾ ਇਹ ਸਾਰਾ ਕੁਝ ਦਿਖਾਈ ਦੇ ਰਿਹਾ ਹੈ, ਪਰੰਤੂ ਦੂਜੇ ਪਾਸੇ ਹੱਲੇ ਵੀ ਹਾਲਾਤ ਥੋੜ੍ਹੇ ਮਾੜੇ ਹੀ ਹਨ। ਹੁਣ ਇੱਕ ਆਹ ਵੀਡੀਓ ਆਈ ਹੈ ਜਿੱਥੇ ਕਹਿ ਰਹੇ ਹਨ ਕਿ ਫਿਰ ਤੋਂ ਪ੍ਰਵਾਸੀ ਮਜ਼ਦੂਰ ਨੇ ਸਬਜ਼ੀ ਵਾਲੇ ਨਾਲ ਕੀਤੀ ਧੱਕਾ ਮੁੱਕੀ ਤੇ ਪੁੱਟੀ ਦਾੜ੍ਹੀ। ਇਹ ਵਾਲੇ ਸਿੰਘ ਸਾਹਿਬ ਹਨ ਤੇ ਇਹਨਾਂ ਨੇ ਅੱਗੇ ਜੋ ਵੀਡੀਓ ਵਿੱਚ ਦੱਸਿਆ ਉਹ ਤੁਹਾਨੂੰ ਸੁਣਾਉਂਦੇ ਹਾਂ। ਇਹਨਾਂ ਦੇ ਨਾਲ ਪ੍ਰਵਾਸੀਆਂ ਵੱਲੋਂ ਧੱਕਾ ਕੀਤਾ ਗਿਆ ਹੈ। ਨਿਹੰਗ ਸਿੰਘ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਸਨ ਤੇ ਪੁਲਿਸ ਮੁਲਾਜ਼ਮ ਵੀ ਪਹੁੰਚ ਗਏ ਸਨ। ਵੇਖੋ ਕੀ ਕਹਿ ਰਹੇ ਹਨ ਇਹ ਸਿੰਘ ਸਾਹਿਬ ਜਿਨ੍ਹਾਂ ਦੀ ਦਾੜ੍ਹੀ ਪੁੱਟੀ ਗਈ ਹੈ ਅਤੇ ਇਹਨਾਂ ਨੂੰ ਪ੍ਰਵਾਸੀਆਂ ਵੱਲੋਂ ਤੰਗ ਪਰੇਸ਼ਾਨ ਕੀਤਾ ਗਿਆ ਹੈ। ਪ੍ਰਵਾਸੀ ਮਜ਼ਦੂਰ ਨੇ ਸਬਜ਼ੀ ਵੇਚਣ ਵਾਲੇ ਨਾਲ ਧੱਕਾ ਮੁੱਕੀ ਕੀਤੀ ਹੈ। ਆ ਸੁਣਿਓ ਸਿੰਘ ਸਾਹਿਬ ਦੇ ਮੂੰਹੋਂ ਕੀ ਕਹਿ ਰਹੇ ਹਨ।
ਜੀ, ਮੈਂ ਇੱਥੋਂ ਰੇੜਾ ਲੰਘਾ ਰਿਹਾ ਸੀ ਲਾਗੋਂ ਦੀ ਤੇ ਆਪਣਾ ਸਬਜ਼ੀ ਫਰੂਟ ਵੇਚਣ ਜਾਣ ਡਿਆ ਸੀ। ਜਦੋਂ ਮੈਂ ਇੱਥੇ ਕੁ ਲੱਗਾ ਆਉਣ, ਅਗਲੇ ਬੰਨੇ ਖੱਡੇ ਆ ਤੇ ਮੈਂ ਸਕੂਟਰੀ ਇੱਥੇ ਖੜੀ ਰਾਹ ਦੇ ਵਿੱਚੋਂ ਤੇ ਪਰੇ ਕਰਨ ਲੱਗਾ। ਪਰੇ ਕਰਦਿਆਂ ਸਾਰੀ ਮੇਰੇ ਬੱਚੇ ਦੇ ਗਲੋਂ ਇਹਨਾਂ ਪਿੱਛੋਂ ਅੱਗੋਂ ਚੈਨ ਨੂੰ ਹੱਥ ਪਾ ਲਿਆ ਗਲੇ ਨੂੰ। ਉਹ ਮਰੋੜ ਕੇ ਨਾਲ ਹੀ ਇਹਨਾਂ ਸ੍ਰੀ ਸਾਹਿਬ ਖੋਹ ਲਿਆ। ਸ੍ਰੀ ਸਾਹਿਬ ਖੋਹ ਕੇ ਨਾਲ ਬਨੈਣ ਪਾੜਤੀ, ਬਨੈਣ ਵੀ ਇਹਨਾਂ ਦੇ ਕੋਲ ਆ। ਤੇ ਮੈਂ ਉਹਨੂੰ ਛੁਡਾਉਣ ਲੱਗਾ ਆਪਣੇ ਬੱਚੇ ਨੂੰ, ਮੇਰੇ ਦਾੜੀ ਨੂੰ ਹੱਥ ਪਾ ਲਿਆ ਇਹਨਾਂ। ਨਾਲ ਹੀ ਮੇਰਾ ਦਾੜਾ ਖਿੱਚਤਾ ਤੇ ਮੈਂ ਇੱਥੇ ਰੌਲਾ ਰਾਲਾ ਪਾਇਆ। ਇੱਥੇ ਜਿਹੜੇ ਲਾਗੇ ਲਾਗੇ ਸਾਰੇ ਬੰਦੇ ਸੀ, ਤਮਾਸ਼ਾ ਵੇਂਹਦੇ ਰਹੇ, ਲਾਗੇ ਕੋਈ ਨਹੀਂ ਆਇਆ। ਸਾਰੇ ਪੰਜਾਬੀ ਸੀ ਜਿਹੜੇ ਤਮਾਸ਼ਾ ਵੇਖਣ ਦੇ ਲਾਗੇ। ਚੰਗੇ ਦਾੜ੍ਹੀਆਂ ਵਾਲੇ ਵਿੱਚ ਸਰਦਾਰ, ਸਿਰਫ ਪੈਸੇ ਨੂੰ ਪਿਆਰ ਆ। ਇਹਨਾਂ ਦੀਆਂ ਜ਼ਮੀਰਾਂ ਮਰੀਆਂ ਪਈਆਂ ਆ, ਪੈਸੇ ਨੂੰ ਪਿਆਰ ਕਰਦੇ ਆ, ਕਿਰਾਇਆ ਮੰਗਦੇ ਆ ਬਾਹਰ, ਕਿਰਾਏ ਪਿੱਛੇ ਹਲਕੂ ਹਲਕੂ ਕਰਦੇ ਫਿਰਦੇ ਨੇ ਬਾਹਰ। ਤੇ ਇਹਦਾ ਮਤਲਬ ਇਹ ਆ ਵੀ ਸਾਡਾ ਵੇਚ ਕੇ ਰਹਿਣ ਦਾ ਕੋਈ ਮਤਲਬ ਨਹੀਂ ਹੈਗਾ ਪੰਜਾਬ 'ਚ। ਦਾੜੀ ਨੂੰ ਹੱਥ ਰੰਗੀਲੇ ਨੇ ਪਾਇਆ, ਨਾਲ ਦੋ ਭਈਏ ਭਾਜੀ ਪਿੱਛੇ ਇਹਦੇ ਨਾਲ। ਹਾਂਜੀ।
ਬਸ ਪੰਜਾਬੀ ਇਹੀ ਗੱਲ ਮਾਰ ਖਾਂਦੀ ਹੈ ਸਾਨੂੰ। ਹੁਣ ਤੁਸੀਂ ਆਪ ਸੋਚੋ, ਇਹ ਸਿੰਘ ਸਾਹਿਬ ਕਹਿ ਰਹੇ ਹਨ ਕਿ ਮੇਰੇ ਲਾਗੇ ਜਿੰਨੇ ਵੀ ਸਨ ਸਾਰੇ ਪੰਜਾਬੀ ਸੀ ਤੇ ਸਿੰਘ ਸਰਦਾਰ ਸਨ ਸਾਰੇ, ਕਿਸੇ ਨੇ ਵੀ ਮੇਰਾ ਸਾਥ ਨਹੀਂ ਦਿੱਤਾ। ਉਹ ਭਈਆ ਹੀ ਸੀ ਜਿਹੜਾ ਉਹ ਪ੍ਰਵਾਸੀ ਸੀ, ਉਸਨੇ ਸਭ ਕੁਝ ਸਿੱਧਾ ਕਰ ਦਿੱਤਾ। ਉਹਦੇ ਨਾਲ ਜਿੰਨੇ ਵੀ ਬੰਦੇ ਸੀ ਉਸ ਦੇ ਨਾਲ ਖੜ੍ਹੇ ਸਨ, ਪਰੰਤੂ ਮੇਰੇ ਨਾਲ ਕੋਈ ਵੀ ਨਹੀਂ ਖੜਿਆ। ਇਹੀ ਮਾਰ ਪੈਂਦੀ ਹੈ ਪੰਜਾਬ ਨੂੰ, ਪੰਜਾਬੀ ਹੀ ਪੰਜਾਬੀ ਦਾ ਵੈਰੀ ਬਣ ਜਾਂਦਾ ਹੈ ਨਾ ਜਦੋਂ, ਉਦੋਂ ਹੀ ਪੰਜਾਬ ਦਾ ਬੇੜਾ ਗਰਕ ਹੁੰਦਾ ਹੈ। ਜੇਕਰ ਹੱਲੇ ਵੀ ਨਾ ਸੁਧਰੇ, ਹੱਲੇ ਵੀ ਨਾ ਏਕਤਾ ਰੱਖੀ, ਇਕੱਠ ਨਾ ਕੀਤਾ ਤਾਂ ਆਉਣ ਵਾਲੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਹੋ ਜਾਣਗੇ। ਇਹ ਹੱਲੇ ਵੀ ਮੌਕਾ ਹੈ, ਸੰਭਲ ਜਾਓ। ਪੰਜਾਬ ਵਿੱਚ ਹੁਣ ਜੇਕਰ ਸੁੱਖ ਸ਼ਾਂਤੀ ਲਿਆਉਣੀ ਹੈ, ਰੁਜ਼ਗਾਰ ਲਿਆਉਣੇ ਹਨ ਤਾਂ ਇਹ ਮਾਮਲੇ ਵਿੱਚ, ਇਸ ਲਹਿਰ ਵਿੱਚ ਇਸ ਨੂੰ ਤੇਜ਼ ਕਰਨਾ ਪਵੇਗਾ। ਸ਼ਾਂਤਮਈ ਢੰਗ ਦੇ ਨਾਲ, ਅਹਿੰਸਾ ਵੀ ਨਹੀਂ ਕਰਨੀ, ਇੱਕ ਬਿੱਲ ਲਿਆਉਣਾ ਲਾਜ਼ਮੀ ਹੈ। ਭਗਵੰਤ ਮਾਨ ਸਰਕਾਰ 'ਤੇ ਪ੍ਰੈਸ਼ਰ ਬਣਾਉਣਾ ਲਾਜ਼ਮੀ ਹੈ। ਜੇਕਰ ਇਹ ਪ੍ਰੈਸ਼ਰ ਨਾ ਬਣਿਆ ਤਾਂ ਇਹ ਬਿੱਲ ਲਾਗੂ ਨਹੀਂ ਹੋਵੇਗਾ ਤੇ ਪੰਜਾਬੀਆਂ ਨੂੰ ਪੰਜਾਬੀਆਂ ਦੇ ਹੱਕ ਹਕੂਕ ਨਹੀਂ ਮਿਲਣਗੇ। ਹਿਮਾਚਲ ਪ੍ਰਦੇਸ਼, ਗੁਜਰਾਤ, ਤਾਮਿਲਨਾਡੂ, ਰਾਜਸਥਾਨ ਵਰਗੇ ਰਾਜਾਂ ਵਿੱਚ ਉੱਥੋਂ ਦੀਆਂ ਸਰਕਾਰਾਂ ਨੇ ਉਹਨਾਂ ਦੇ ਹੱਕ ਹਕੂਕਾਂ ਲਈ ਬਿੱਲ ਲਾਗੂ ਕੀਤੇ ਹੋਏ ਨੇ, ਪਰੰਤੂ ਪੰਜਾਬ ਵਿੱਚ ਅਜਿਹਾ ਕੁਝ ਵੀ ਨਹੀਂ ਹੈ। ਇਹ ਸਭ ਕੁਝ ਉਦੋਂ ਹੀ ਸੰਭਵ ਹੋਵੇਗਾ ਜਦੋਂ ਸਰਕਾਰ ਉੱਤੇ ਪ੍ਰੈਸ਼ਰ ਬਣੇਗਾ, ਸਰਕਾਰਾਂ ਇਹ ਬਿੱਲ ਲਾਗੂ ਕਰਨਗੀਆਂ ਜਿਸ ਵਿੱਚ ਪੰਜਾਬੀਆਂ ਦੇ ਹੱਕ ਹਕੂਕਾਂ ਦੀ ਗੱਲ ਹੋਏਗੀ। ਪੰਜਾਬੀ ਚਾਹੁੰਦੇ ਕੀ ਹਨ?
ਇਹੀ ਚਾਹੁੰਦੇ ਹਨ ਕਿ ਪੰਜਾਬੀਆਂ ਨੂੰ ਰੁਜ਼ਗਾਰ ਮਿਲੇ ਅਤੇ ਕੋਈ ਵੀ ਬਾਹਰਲਾ ਬੰਦਾ ਆਵੇ ਤਾਂ ਉਸ ਦੀ ਵੈਰੀਫਿਕੇਸ਼ਨ ਹੋਵੇ, ਉਸ ਦਾ ਆਧਾਰ ਕਾਰਡ, ਵੋਟਰ ਕਾਰਡ ਪੰਜਾਬ ਵਿੱਚ ਨਾ ਬਣੇ, ਜਿਸ ਤਰ੍ਹਾਂ ਬਾਕੀ ਰਾਜਾਂ ਵਿੱਚ ਹੈ ਤੇ ਬਾਹਰਲੇ ਮੁਲਕਾਂ ਵਿੱਚ ਹੈ। ਇਹੀ ਤਾਂ ਪੰਜਾਬੀਆਂ ਦੀ ਚਾਹਤ ਹੈ। ਇਸ ਨੂੰ ਸਿਰੇ ਚੜ੍ਹਾਉਣ ਦੇ ਲਈ ਇਸ ਲਹਿਰ ਦੇ ਵਿੱਚ ਹੁਣ ਤੇਜ਼ੀ ਨਾਲ ਤੇਜ਼ੀ ਲਿਆਉਣੀ ਪਵੇਗੀ ਤੇ ਪੰਜਾਬੀਆਂ ਨੂੰ ਹੀ ਹੁਣ ਸੰਭਲ ਕੇ ਇਸ ਮਾਮਲੇ ਵਿੱਚ ਬਿੱਲ ਲਾਗੂ ਕਰਵਾਉਣ ਲਈ ਏਕਤਾ ਰੱਖਣੀ ਪਵੇਗੀ। ਇਸੇ ਤਰ੍ਹਾਂ ਦੀਆਂ ਤਾਜ਼ੀਆਂ ਹੁੰਦੀਆਂ ਖਬਰਾਂ ਦੀ ਅਪਡੇਟ ਲਈ Punjabi Breaking News Kisan channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ।